ਕਿ ਅ, ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਦੀਆਂ ਜਿਹੜੀਆਂ ਚੋਣਾਂ, ਪੂਰੇ ਪੰਜਾਬ ਦੀਆਂ ਜਿਹੜੀਆਂ ਚੋਣਾਂ ਹੈ, ਤੇ ਖੇਮਕਰਨ ਲੜਕੀਆਂ ਵਾਲੇ ਸਕੂਲ ਦੇ ਵਿੱਚ ਵੀ ਜਿਹੜਾ ਅ, ਵੋਟਰ ਜਿਹੜੀਆਂ ਆਪਣੇ VOTING ਪਾਉਣ ਦੇ ਲਈ ਪਹੁੰਚੇ ਹੋਏ ਆ। ਅਸੀਂ ਦੇਖ ਸਕਦੇ ਹਾਂ ਕਿ ਲਾਈਨਵਾਰ ਤੇ ਬੜੇ ਸ਼ਾਂਤੀਪੂਰਵਕ ਜਿਹੜਾ ਇੱਥੇ ਅ, VOTING ਜਿਹੜੀ ਹੋ ਰਹੀ ਆ। ਅਸੀਂ ਦੇਖ ਸਕਦੇ ਹਾਂ ਕਿ ਬੀਬੀਆਂ ਵੀ ਇੰਨੀ ਕੜਕਦੀ ਧੁੱਪ ਦੇ ਵਿੱਚ ਅ, ਜਿਹੜਾ ਉਹਨਾਂ ਵੱਲੋਂ ਅ, ਚਾਨਣੀਆਂ ਲਾਈਆਂ ਗਈਆਂ ਕਿ ਧੁੱਪ ਜ਼ਿਆਦੀ ਆ, ਇਸ ਕਾਰਨ ਜਿਹੜਾ ਕਿ ਬਿਲਕੁਲ ਇਹ ਅਸੀਂ ਦੇਖ ਸਕਦੇ ਹਾਂ ਕਿ ਅ, ਪੰਜਾਬ ਪੁਲਿਸ ਦੇ ਵੀ ਜਿਹੜੇ ਅ, ਬੜੇ ਪੁਖਤਾ ਪ੍ਰਬੰਧ ਕੀਤੇ ਗਏ ਆ। ਤੇ ਅਸੀਂ ਗੱਲ ਵੀ ਕਰਾਂਗੇ ਅ, ਸਾਰਾਂ ਦੇ ਨਾਲ। ਸਰ, ਅ, ਜਿਸ ਤਰ੍ਹਾਂ ਇਹ ਇਲੈਕਸ਼ਨ ਜਿਹੜੀ ਚੱਲ ਰਹੀ ਹੈ ਤੇ ਕਿਸ ਤਰ੍ਹਾਂ ਦੀ VOTING ਹੋ ਰਹੀ ਹੈ, ਕਿਸ ਤਰ੍ਹਾਂ ਦਾ ਮਾਹੌਲ ਸਾਰੇ ਇਲਾ- ਇਲਾਕੇ ਦੇ ਵਿੱਚ ਹੈ?
ਅ, ਸੋਤਾ ਜੀ, ਬ- ਅ, ਬਹੁਤ ਵਧੀਆ ਤਰੀਕੇ ਦੇ ਨਾਲ ਸਾਰੀ ਪੋਲਿੰਗ ਹੋ ਰਹੀ ਹੈ, ਸ਼ਾਂਤੀਪੂਰਵਕ ਪੋਲਿੰਗ ਹੋ ਰਹੀ ਹੈ ਜੀ। ਮੈਂ ਆਲ ਓਵਰ ਬਾਈ ਨੰਬਰ ਕਨਸਟੀਚੁਐਂਸੀ ਥਾਣਾ ਖੇਮਕਰਨ ਦੇ ਸਾਰੇ ਪਿੰਡਾਂ ਦੇ ਵਿੱਚ ਸਾਰੇ ਪੋਲਿੰਗ ਸਟੇਸ਼ਨਾਂ ਤੇ ਤੇ ਬੂਥ ਦੇ ਉੱਤੇ ਵਿਜ਼ਿਟ ਕਰਕੇ ਆਇਆ। ਪੋਲਿੰਗ ਬਿਲਕੁਲ ਪੀਸਫੁਲੀ ਚੱਲ ਰਹੀ ਹੈ ਔਰ ਬਹੁਤ ਉਤਸ਼ਾਹ ਦੇ ਨਾਲ ਲੋਕ ਵੋਟ ਪੋਲ ਕਰ ਰਹੇ।
ਤੇ ਸਰ, ਖੇਮਕਰਨ ਦੇ ਵਿੱਚ ਕਿੰਨੇ ਟੋਟਲ ਬੂਥ ਬਣਾਏ ਗਏ ਜਿਹੜਾ?
ਖੇਮਕਰਨ ਦੇ ਵਿੱਚ ਜੀ ਸਾਡੇ ਜਿਹੜੇ ਨਾ ਨਾ ਚਾਰ ਪੋਲਿੰਗ ਸਟੇਸ਼ਨ ਨੇ, ਲੜਕੀਆਂ ਦੇ ਤੇ ਲੜਕਿਆਂ ਦੇ ਸਕੂਲ ਜਿਹੜੇ ਉਹ ਮਿਲਾ ਕੇ ਨੇ, ਜਿਨ੍ਹਾਂ ਦੇ ਉੱਤੇ ਜਿਹੜੀ ਉਹ ਪੋਲਿੰਗ ਹੋ ਰਹੀ ਹੈ।
ਕੋਈ ਅਣਸੁਖਾਵੀਂ ਘਟਨਾ ਤਾਂ ਨਹੀਂ ਵਾਪਰੀ ਕਿਤੇ?
ਨਹੀਂ ਜੀ, ਨਹੀਂ ਨਹੀਂ, ਬਿਲਕੁਲ ਪੀਸਫੁਲੀ, ਲੋਕ ਬਹੁਤ ਹੀ ਮਿਲਵਰਤਨ ਦੇ ਨਾਲ ਔਰ ਵਧੀਆ ਤਰੀਕੇ ਨਾਲ ਵੋਟ ਪੋਲ ਕਰ ਰਹੇ ਨੇ।